ਜੀਐਸਟੀ ਜਿਹੜਾ ਗਾ, ਉਹ 2017 ਦੇ ਅੰਦਰ ਲਾਗੂ ਹੁੰਦਾ। 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ, ਉਹ ਜੀਐਸਟੀ ਦੀ ਟੈਕਸ ਰਜ਼ੀਮ ਕੰਮ ਕਰ ਰਹੀ ਆ। ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ, ਟੈਕਸ ਕੰਪਲਾਈਂਸ ਦੀ ਗੱਲ ਕਰੀਏ, ਤਾਂ 2017 ਤੋਂ ਲੈ ਕੇ 2022 ਤੱਕ, 2022 ਤੱਕ, ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ 'ਚ ਟੈਕਸ ਦੀ ਕਲੈਕਸ਼ਨ 63,042 ਕਰੋੜ ਰੁਪਏ, 63,042 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ, ਉਹ 2017-18 ਤੋਂ ਲੈ ਕੇ 2021-22 ਤੱਕ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ ਰਹੀ। ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ, ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ 3 ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ, ਉਹ 62,733 ਕਰੋੜ ਰੁਪਏ, 62,733 ਕਰੋੜ ਰੁਪਏ, ਯਾਨੀ ਕਿ ਲਗਭਗ ਜੇ ਮੈਂ ਗੱਲ ਕਰਾਂ, ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜ਼ੀ ਕੰਮ ਕਾਂਗਰਸ ਦੇ ਰਾਜ 'ਚ ਹੁੰਦੇ ਸੀ, ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ 'ਚ ਹੁੰਦੇ ਸੀ, ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ, ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਰਿਹਾ। ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ, ਬੜੀ ਨੇਕ ਨੀਤੀ ਦੇ ਨਾਲ ਟੈਕਸ ਅਦਾ ਕਰਦੇ ਨੇਗੇ, ਟੈਕਸ ਸਰਕਾਰ ਨੂੰ ਦਿੰਦੇ ਨੇਗੇ, ਜਿਹੜੇ ਵੀ ਟੈਕਸ ਪੇਅਰ ਨੇਗੇ, ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ। ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ, ਕੁਝ ਲੋਕ ਉਹ ਟੈਕਸ ਪੇਅਰਾਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭੰਨਵੀਂ ਕੀਮਤ ਕਮਾਈ ਕਰਕੇ, ਹੱਡ ਭੰਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ, ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ। ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਤੜਫ ਰਹੇ ਸੀਗੇ, ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਤੜਫ ਰਹੇ ਸੀ, ਜਿਨ੍ਹਾਂ ਦੀ ਸਾਂਝ, ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ। ਇਸੇ ਗੱਲ ਕਰਕੇ ਉਹ ਲੋਕ ਤੜਫਦੇ ਨੇਗੇ। 5 ਸਾਲਾਂ 'ਚ 63,042 ਕਰੋੜ ਰੁਪਏ ਔਰ 3 ਸਾਲਾਂ 'ਚ 62,733 ਕਰੋੜ ਰੁਪਏ। ਸੋ ਲਗਾਤਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਆ, ਜਿਵੇਂ ਪਿਛਲੇ ਸਾਲ ਦੀ ਗੱਲ ਕਰਾਂ, 23,642 ਕਰੋੜ ਰੁਪਇਆ, ਯਾਨੀ 13% ਤੋਂ ਵੱਧ ਜਿਹੜੀ ਆ ਉਹ ਕਲੈਕਸ਼ਨ ਪੰਜਾਬ ਵਿੱਚ ਪਿਛਲੇ ਸਾਲ ਹੋਈ। ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜ਼ੀ ਫਰਮਾਂ ਬਣਾ ਕੇ ਫੇਕ ਬਿਲਿੰਗ ਹੁੰਦੀ ਸੀ, ਫੇਕ ਇਨਵੋਇਸ ਹੁੰਦੀ ਸੀਗੀ, ਜਾਲੀ ਫਰਮਾਂ ਬਣਾ ਲੀਆਂ, ਸੈਂਟਰ ਤੇ ਰਜਿਸਟਰ ਕਰਵਾ ਲਿਆ, ਕੇਂਦਰ ਸਰਕਾਰ ਕੋਲ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦਿੰਦੇ ਨੇਗੇ, ਲੋਕ ਦਿੰਦੇ ਨੇਗੇ, ਉਹ ਰਾਸਤੇ ਵਿੱਚ ਲੁੱਟ ਕੇ ਲੈ ਜਾਂਦੇ ਸੀਗੇ। ਪਿਛਲੇ ਦਿਨੀ ਲਗਾਤਾਰ ਇੰਸਪੈਕਸ਼ਨਾਂ ਦਾ ਦੌਰ ਜਾਰੀ ਸੀਗਾ। ਅਸੀਂ ਉਹਨਾਂ ਫੇਕ ਫਰਮਾਂ ਨੂੰ, ਜਿਹੜੀਆਂ ਜਾਲੀ ਫਰਮਾਂ ਸੀਗੀਆਂ, ਉਹਨਾਂ ਨੂੰ ਫੜਨ ਦੇ ਲਈ ਸਾਡਾ ਮਹਿਕਮੇ ਨੇ ਕੰਮ ਕੀਤਾ ਔਰ ਲਗਭਗ 195, 195, 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ, 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ੍ਰੈਡਿਟ ਸੀਗਾ, ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ, ਫਰਜ਼ੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ, ਉਹ ਵੀ ਬਲੌਕ ਕੀਤਾ ਗਿਆ। ਕਿਉਂਕਿ ਇਹ ਸਾਰੀਆਂ ਫਰਮਾਂ, ਇਹਨਾਂ ਵਿੱਚੋਂ 134 ਫਰਮਾਂ 134 ਫਰਮਾਂ ਉਹ ਸੀਗੀਆਂ ਜਿਹੜੀਆਂ ਐਗਜ਼ਿਸਟ ਨਹੀਂ ਕਰਦੀਆਂ ਸੀਗੀਆਂ, ਯਾਨੀ ਕਿ ਬਿੱਲਾਂ ਦਾ ਆਦਾਨ ਪ੍ਰਦਾਨ, ਇਨਵੋਇਸਸ ਦਾ ਆਦਾਨ ਪ੍ਰਦਾਨ, ਫੇਕ ਬਿਲਿੰਗ ਕੱਟਣਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ। ਔਰ 134 ਜਿਹੜੀਆਂ ਉਹ ਨਾਨ ਐਗਜ਼ਿਸਟ ਸੀਗੀਆਂ, ਯਾਨੀ ਕਿ ਰਜਿਸਟਰਡ ਹੋ ਗਈਆਂ, ਬਾਅਦ ਚ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ, ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ਕਲੋਜ਼ ਕਰ ਲਿਆ ਗਿਆ, ਪਰ ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ 'ਚ ਹੁੰਦੀ ਰਹੀ। ਇਹਨਾਂ ਵਿੱਚੋਂ 126, ਜਿਹੜੀ ਇੰਪੋਰਟੈਂਟ ਗੱਲ ਆ, 126 ਫਰਮਾਂ ਉਹ ਨੇਗੀਆਂ ਜਿਹੜੀਆਂ ਸੈਂਟਰਲ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ, ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ, ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ। ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ, ਪੰਜਾਬ ਸਰਕਾਰ ਕੋਲੇ ਜਾਓਗੇ, ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ, ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ, ਤੁਹਾਡਾ ਕਿੱਥੇ ਕਾਰੋਬਾਰ ਐਗਜ਼ਿਸਟ ਕਰਦਾਗਾ, ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਆ, ਕਿੱਥੇ ਤੁਹਾਡਾ ਬਿਲਿੰਗ ਹੁੰਦੀ ਆ, ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਇਸ਼ੂ ਕਰਦਾਗਾ। ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ, ਉਹ ਤੁਰੰਤ ਰਜਿਸਟਰ ਕਰ ਦਿੰਦੀਆਂ ਨੇਗੀਆਂ। ਸੋ ਉਹਨਾਂ ਵਿੱਚੋਂ ਲਗਭਗ ਇੱਕ ਪੂਰੀਆਂ 126, ਸੌਰੀ, 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ। ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ, ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ, 423 ਕਰੋੜ ਦੀ ਬੋਗਸ ਬਿਲਿੰਗ, ਯਾਨੀ ਇਹ ਬਿੱਲ ਜਦੋਂ ਕੱਟਦੀਆਂ ਸੀਗੀਆਂ, A ਨੇ B ਨੂੰ ਕੱਟਿਆ, ਉਹ ਬੋਗਸ ਬਿੱਲ ਸੀਗਾ, ਉਹਦੇ ਤੇ ITC create ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀਆਂ ਸੀ। ਕੰਮ ਕੋਈ ਵੀ ਨਹੀਂ ਕੀਤਾ, ਨਾ ਕੁਝ ਵੇਚਿਆ ਨਾ ਕੁਝ ਲਿਆ, ਫੇਕ ਫਰਮਾਂ ਰਾਹੀਂ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰਾਅ ਮਟੀਰੀਅਲ ਜਾਰੀ ਕੀਤਾ ਸੀਗਾ, ਆਹ 100 ਰੁਪਏ ਦਾ ਰਾਅ ਮਟੀਰੀਅਲ ਸੀਗਾ ਜੀ, 120 ਰੁਪਏ ਦਾ ਆਹ ਪੈਨ ਬਣ ਗਿਆ ਜੀ, ਉਹਦੇ ਚੋਂ ਮੇਰਾ ਹੁਣ ITC ਦੇ ਦਿਓ। ਫੇਕ, ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 423 ਕਰੋੜ ਰੁਪਇਆ ਜਿਹੜਾ ਉਹ ਡਿਟੈਕਟ ਕੀਤਾਗਾ। ਇਸ ਤੋਂ ਬਿਨਾਂ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ ਗੋਲਡ ਬੇਸਡ ਟ੍ਰਾਂਜੈਕਸ਼ਨ, ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਟ੍ਰਾਂਜੈਕਸ਼ਨ ਹੋਏ, ਕੋਲ ਬੇਸ, ਕੋਲੇ ਦੇ ਆਧਾਰ ਤੇ ਟ੍ਰਾਂਜੈਕਸ਼ਨ ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ਟ੍ਰਾਂਜੈਕਸ਼ਨ ਨੇਗੇ, ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗਾ ਕਿ ਜਿਹੜਾ ਗੋਲਡ ਬੇਸ ਗੋਲਡ ਵੇਸਟ ਦੇ ਉੱਤੇ, ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ, 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਬਿਲਿੰਗ ਕੀਤੀ ਗਈ। 900 ਕਰੋੜ ਦੀ ਬੋਗਸ ਬਿਲਿੰਗ ਕੀਤੀ ਗਈ, ਜਿਹਦੇ ਅੰਦਰ ਅਸੀਂ 21 ਕਰੋੜ ਰੁਪਇਆ ਉਹ ਲੁਧਿਆਣੇ ਦੀ ਫਰਮ ਦਾ ਉਹ ਬਲੌਕ ਕੀਤਾ। 21 ਕਰੋੜ ਰੁਪਇਆ ਲੁਧਿਆਣੇ ਦੀ ਫਰਮ ਦਾ ਬਲੌਕ ਕੀਤਾ। ਇਸੇ ਤਰੀਕੇ ਜਿਹੜੀਆਂ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ, ਜਿਹੜੇ ਕੋਲੇ ਦੀਆਂ ਟ੍ਰਾਂਜੈਕਸ਼ਨ ਸੀਗੀਆਂ, ਜਿਹੜੀਆਂ ਮੋਹਾਲੀ, ਖਰੜ, ਕੋਟਕਪੂਰਾ, ਮੋਹਾਲੀ, ਖਰੜ, ਕੋਟਕਪੂਰਾ, ਉਹ 226 ਕਰੋੜ ਰੁਪਇਆ, ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲੌਕ ਕੀਤਾ। ਇਸੇ ਤਰੀਕੇ ਦੂਜੇ ਛੋਟੇ ਛੋਟੇ ਹੋਰ ਬਿੱਲ ਸੀਗੇ, ਉਹ 586 ਕਰੋੜ ਰੁਪਏ ਦੇ, 586 ਕਰੋੜ ਦੀ ਬੋਗਸ ਬਿਲਿੰਗ ਹੋਈ। ਫੇਕ ਜਿਹੜੀ ਇਨਵੋਇਸ ਦੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ, ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ਆਈਟੀਸੀ ਬਲੌਕ ਕੀਤੀ। ਇਸ ਤੋਂ ਬਿਨਾਂ 2 ਕਿਲੋਗ੍ਰਾਮ, 2 ਕਿਲੋ ਜਿਹੜਾ ਸੋਨਾ ਗਾ, 2 ਕਿਲੋ ਗੋਲਡ ਜਿਹੜਾ ਵਿਦਆਊਟ ਬਿਲਿੰਗ, ਉਹ ਵੀ ਜਿਹੜਾ ਅਸੀਂ ਫੜਿਆ, ਉਹ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ, ਉਹ ਟੈਕਸ ਇਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ। ਲੋਕ ਸਾਨੂੰ ਟੈਕਸ ਦਿੰਦੇ ਨੇਗੇ, ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾਂ ਬਣਾ ਕੇ ਪੰਜਾਬ ਦਾ ਪੈਸਾ ਲੁੱਟਣ ਲਈ ਲੱਗੇ ਹੋਏ ਨੇਗੇ।